ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਬਈ ਛੋਟੀ ਜਿਹੀ ਵੀਡੀਓ ਅੱਜ ਬਣਾਉਣ ਲੱਗੇ ਹਨਾ। ਕੁਝ ਕੁ ਦਿਨ ਪਹਿਲਾਂ ਦਾ, ਹਫ਼ਤੇ ਕੁ ਦੀ ਗੱਲ ਆ ਗਈ, ਤੇ ਉੱਥੇ ਆਪਣੇ ਖੇਤਾਂ 'ਚ ਨਾ ਚੋਰੀ ਹੋ ਗਈ। ਜਿਵੇਂ ਤਾਰਾਂ ਜਿਵੇਂ ਉੱਥੇ ਚੋਰੀ ਕਰਕੇ ਲੈ ਜਾਂਦੇ ਨੇ ਜਾਂ ਤੇਲ ਤੂਲ ਕੱਢ ਕੇ ਲੈ ਜਾਂਦੇ ਆ। ਸਾਡੇ 10-15 ਘਰਾਂ ਦੇ ਮੁੱਲਾਂ ਦਾ ਖੇਤਾਂ 'ਚ ਚੋਰੀ ਹੋ ਗਈ। ਚੋਰ ਆਏ ਨਜ਼ਾਰੇ ਨਾਲ ਬੈਠੇ ਪਤੰਦਰਾਂ ਨੇ, ਘੱਟੋ ਘੱਟ 10 ਤੋਂ 15 ਘਰ ਹੋਣੇ ਮੈਨੂੰ ਲੱਗਦਾ, ਤੇ ਜਿਨ੍ਹਾਂ ਦੀਆਂ ਉਹ ਲੈ ਗਏ, ਆਪਣੀਆਂ ਤਾਰਾਂ ਚੋਰੀ ਕਰਕੇ ਲੈ ਗਏ ਹਨਾ। ਤੇ ਮੈਂ ਦਿਖਾਉਣ ਲੱਗਾ ਵੀ ਉੱਥੇ ਆਪਣੇ ਤਾਰਾਂ ਤੱਕ ਨਹੀਂ ਛੱਡਦੇ ਹੈਗੇ। ਆਪਾਂ ਕਹਿੰਦੇ ਹਾਂ ਕਿ ਬਹੁਤ ਚੀਜ਼ਾਂ ਯਾਨੀ ਕਿ ਚੇਂਜ ਹੋ ਗਿਆ ਹਨਾ, ਪੰਜਾਬ 'ਚ ਜਾਂ ਇੰਡੀਆ 'ਚ ਵੀ ਬੜਾ ਫਰਕ ਪੈ ਗਿਆ ਯਾਰ ਪਹਿਲਾਂ ਦੇ ਮੁਕਾਬਲੇ ਹਨਾ। ਤੇ ਉੱਥੇ ਤਾਰਾਂ ਤੱਕ ਨਹੀਂ ਛੱਡਦੇ ਅਜੇ ਤੱਕ। ਇੱਥੇ ਦੇਖ ਲਓ, ਆਹ ਲੱਖਾਂ ਦੀ ਮਸ਼ੀਨਰੀ ਪਈ ਹੈਗੀ। ਇਹ ਲੱਖਾਂ ਰੁਪਇਆਂ ਦੀ ਨਹੀਂ ਹੈਗੀ, ਲੱਖਾਂ ਡਾਲਰਾਂ ਦੀ ਮਸ਼ੀਨਰੀ ਆ ਇਹ ਜਿਹੜੀ ਇੱਥੇ ਪਈ ਹੈਗੀ। ਟਰੈਕਟਰ ਵਗੈਰਾ ਅੱਜ ਉਹ ਕੰਮ ਕਰਦੇ ਹੈਗੇ, ਉਹ ਲਗਾਏ ਹੋਏ ਆ ਵੀਰ ਉਧਰ। ਤੇ ਸੇਫਟੀ ਇੱਥੇ ਕੀ ਹੈਗੀ? ਇੱਥੇ ਕੋਈ ਐਂ ਨਹੀਂ ਹੈਗਾ ਵੀ ਕੋਈ ਇੱਥੇ ਸਿਕਿਉਰਿਟੀ ਗਾਰਡ ਰਹਿੰਦਾ ਹੈਗਾ ਵੀ ਟਰੈਕਟਰ ਵੀ ਇੱਥੇ ਛੱਡ ਜਾਂਦੇ ਆ ਜਾਂ ਹੋਰ ਹਨਾ। ਦਿਖਾਉਣਾ ਇੱਥੇ ਸਿਰਫ ਆਹ ਹੁਣੀ ਆਇਆ ਮੇਰੇ ਸਾਹਮਣੇ ਇਹਨਾਂ ਨੇ ਖੋਲ੍ਹਿਆ। ਆਹ ਤਾਰ ਜੀ ਜਾਂਦੀ ਹੈ ਇੱਕ, ਜਿਵੇਂ ਆਪਣੀ ਗਲੀ ਬਿਜਲੀ ਤਾਰ, ਇੱਕ ਉੱਧਰ ਖੰਭਾ ਲਾਇਆ ਤੇ ਇੱਕ ਇੱਧਰ ਖੰਭਾ ਲਾਇਆ, ਇਹ ਤਾਰ ਲੱਗੀ ਹੁੰਦੀ ਹੈਗੀ। ਤੇ ਆਹ ਬਸ ਸਿਰਫ ਇਹਦਾ ਆਪਾਂ ਕਹਿ ਲਈਏ ਵੀ ਜਿੰਦਾ ਲੱਗਿਆ ਹੋਇਆ, ਕੋਡ ਜਿਹਾ ਭਰਦੇ ਆ, ਉਹ ਖੋਲ੍ਹ ਲੈਂਦੇ ਆ। ਇੱਥੇ ਤਾਰ ਲੱਗੀ ਹੋਈ ਆ, ਚਲੋ ਥੋੜ੍ਹੀ ਜਿਹੀ ਜਾਨ ਅੰਦਰ ਨੂੰ, ਤੇ ਇੱਧਰੋਂ ਵੀ ਜਾਲ ਜਿਹਾ ਲੱਗਿਆ ਜਿਵੇਂ ਮੁਰਗਿਆਂ ਨੂੰ ਲਾ ਦਿੰਦੇ ਆ ਹੈਂ। ਤੇ ਤਾਂ ਵੀ ਸੇਫ ਆ ਗਈ, ਉਹਨਾਂ ਨੂੰ ਫਿਕਰ ਕੋਈ ਨਹੀਂ ਵੀ ਚੋਰੀ ਹੋ ਜੂ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।